ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇੱਕ ਦਿਨ ਪਹਿਲਾਂ ਦੂਜੇ ਖੇਤ ਵੱਟਾਂ ਬਣਾਉਣ ਵਾਲੀ ਜਿੰਦਰੀ ਲੈ ਕੇ ਗਿਆ ਸੀ। ਜਿੰਦਰੀ ਛੱਡ ਕੇ ਉਸ ਤੋਂ ਬਾਅਦ ਟੋਕਾਂ ਲਾਉਂਦੇ ਹੁੰਦੇ ਆ ਵਿੱਚ ਆਲੂਆਂ ਨੂੰ ਵਿਚਾਲੇ ਵਿਚਾਲੇ ਦੋ, ਜਾਣੀ ਕਿ ਜਿੰਦਰੀ ਟਾਈਪ ਹੁੰਦੀਆਂ ਚੀਜ਼ਾਂ, ਉਹਦੇ ਨਾਲ ਫਿਰ ਉਹ ਵੱਟਾਂ ਬਣ ਜਾਂਦੀਆਂ ਪਾਣੀ ਛੱਡਣ ਵਾਸਤੇ। ਇੱਧਰਲੇ ਪਾਸੇ ਆਲੂ ਬੀਜਤੇ ਆਪਾਂ, ਆਲੂ ਬੀਜ ਕੇ ਅਤੇ ਉਹ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਇੱਕ ਟਿਊਬਰ ਨਾਂ ਦੇ ਆਉਂਦੇ ਆ, ਜਿਹਦੇ ਤੋਂ ਅੱਗੇ ਆਲੂਆਂ ਦਾ ਬੀਜ ਤਿਆਰ ਹੁੰਦਾ ਹੈ। ਡਾਇਮੰਡ ਆਲੂ, ਜਾਣੀ ਕਿ ਜੀ ਵਨ ਡੀ ਜੀ ਟੂ ਸਟੇਜਾਂ ਤਿਆਰ ਹੁੰਦੀਆਂ। ਇੱਧਰਲੇ ਪਾਸੇ ਆ ਲਾ ਰਹੇ ਆ ਆਪਣੇ ਲੇਬਰ, ਜਿਹੜੀਆਂ ਬੀਬੀਆਂ ਇਹ ਲਾ ਰਹੀਆਂ ਆਪਣਾ ਆਲੂ ਦੀ ਜਿਹੜੀ ਉਹ ਹੈ ਵੱਟਾਂ ਪਾ ਕੇ ਖਾਲੀ। ਉਸ ਤੋਂ ਬਾਅਦ ਉੱਤੇ ਟਿਊਬਰ ਲਾਇਆ ਜਾ ਰਿਹਾ। ਜਮਾਂ ਨਿੱਕਾ ਜਿਹਾ ਹੁੰਦਾ ਬੀ, ਜਮਾਂ ਛੋਟਾ ਜਿਹਾ। ਤੁਹਾਨੂੰ ਅੱਗੇ ਦਿਖਾਵਾਂਗੇ ਵੀ ਜ਼ੂਮ ਕਰਕੇ, ਅਤੇ ਜਾਣੀ ਕਿ ਲਾ ਲਓ ਵੀ ਸਾਈਜ਼ ਇਹਦਾ।
ਮਾਸੀ ਦੀ ਤਾਂ ਬਣ ਗਈ। ਹੁਣ ਤਾਂ ਜਿਹੜਾ ਕੋਈ ਮਰਜ਼ੀ ਬੋਲੀ ਜਾਓ, ਬਾਅਦ ਚ ਬੋਲ ਦਿਆਂਗੇ ਸ਼ਾਇਦ
ਅਤੇ ਇੱਧਰ ਇਹ ਲਾ ਰਹੇ ਆ ਸਾਰੇ ਉੱਤੋਂ, ਫਿਰ ਥੋੜ੍ਹੀ ਥੋੜ੍ਹੀ ਉੱਤੇ ਰੱਖ ਕੇ ਅਤੇ ਉਹਦੇ ਉੱਤੇ ਥੋੜ੍ਹੀ ਹੱਥਾਂ ਨਾਲ ਮਿੱਟੀ ਪਾਈ ਜਾ ਰਹੀ ਹੈ, ਕਿਉਂਕਿ ਇਹ ਜ਼ਿਆਦਾ ਮਿੱਟੀ ਝੱਲਦੀਆਂ ਨਹੀਂ। ਇਹ ਜਿਹੜਾ ਟਿਊਬਰ ਹੁੰਦਾ ਜ਼ਿਆਦਾ ਮਿੱਟੀ ਨਹੀਂ ਝੱਲਦਾ। ਦੇਖੋ, ਇਹ ਸਾਰੀਆਂ ਬੁੜੀਆਂ ਆਪਣੀਆਂ ਲਾ ਰਹੀਆਂ ਬੀਬੀਆਂ। ਅਤੇ ਆਹ ਬੱਠਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਟਿਊਬਰ ਦਾ ਬੀਜ ਹੈ। ਇਹ ਮਤਲਬ ਕਿ ਮਹਿੰਗਾ ਬੀਜ ਆਉਂਦਾ, ਅੱਠ ਰੁਪਈਏ ਸ਼ਾਇਦ ਇੱਕ ਪੀਸ ਹੈ, ਨਿੱਕਾ ਜਿਹਾ ਪੀਸ ਪੈਂਦਾ ਹੈ।
ਹਾਂਜੀ।
ਅਤੇ ਉਸ ਤੋਂ ਬਾਅਦ ਵਿੱਚ ਮਾਸੜ ਜੀ ਨੇ ਆਵਾਜ਼ ਮਾਰ ਲਈ, ਕਹਿੰਦੇ ਵੀ ਆ ਜਾਓ ਬੈੱਡ ਬਣਾਉਣੇ ਆ। ਫਿਰ ਆਹ ਖਾਲੀ ਮਸ਼ੀਨ, ਮਤਲਬ ਕਿ ਖਾਲੀ ਦਾ ਕਹਿਣ ਦਾ ਭਾਵ ਪਿੱਛੇ ਬੀਜ ਹੈ ਨਹੀਂ ਆਲੂਆਂ ਦਾ, ਬਸ ਸਿਰਫ ਇਕੱਲੀ ਰੇਹ ਹੈ ਵਿੱਚ ਇਹਦੇ, ਡੀ ਏ ਪੀ ਹੈ ਅਤੇ ਨਾਲ ਇਹਦੇ ਹੈ ਸਲਫਰ। ਸਲਫਰ ਲਾ ਕੇ ਅਤੇ ਥੱਲੇ ਬੀਜਤੀ। ਉਸ ਤੋਂ ਬਾਅਦ ਪਿੱਛੇ ਆਹ ਦੇਖੋ ਤੁਸੀਂ ਜਿਵੇਂ ਕਿ ਵੱਟਾਂ ਬਣ ਰਹੀਆਂ, ਵੱਟਾਂ ਦੇ ਉੱਪਰ ਫਿਰ ਥੋੜ੍ਹੇ ਥੋੜ੍ਹੇ ਗੈਪ 'ਤੇ ਉਹ ਰੱਖ ਕੇ ਦਾਣਾ ਬੀਜ, ਜਾਣੀ ਕਿ ਆਪਣਾ ਜਿਹੜਾ ਵੀ ਆ ਟਿਊਬਰ ਹੈ, ਉਹਨੂੰ ਰੱਖ ਕੇ ਉੱਤੇ ਉੱਤੇ ਮਿੱਟੀ ਪਾਈ ਪਾਈ ਜਾਊਗੀ।
ਫੇਸ ਕੱਟ ਨਹੀਂ ਸਹੀ ਆਉਂਦਾ ਤੁਹਾਡਾ।
ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਨਾਲ ਨਾਲ ਤਿਆਰ ਹੁੰਦੇ ਜਾਣਗੇ, ਵੱਟਾਂ ਬਣਾ ਬਣਾ ਕੇ ਅਤੇ ਉੱਤੇ ਟਿਊਬਰ ਲਾਇਆ ਜਾਊਗਾ। ਅਤੇ ਇਹਨੂੰ ਬੀਜ ਤਿਆਰ ਜਿਹੜਾ ਹੁੰਦਾ ਇਹ ਕਾਫੀ ਟਾਈਮ ਲੱਗ ਜਾਂਦਾ। ਇਹ ਇੱਕ ਨਹੀਂ ਗਾ ਕਿ ਛੇ ਮਹੀਨੇ ਦੇ ਵਿੱਚ ਹੀ ਇਹਦਾ ਬੀਜ ਤਿਆਰ ਹੋ ਜਾਊਗਾ। ਬੀਜ ਤਿਆਰ ਕਰਦੇ ਕਰਦੇ ਵੀ ਦੋ ਤਿੰਨ ਸਾਲ ਲੱਗ ਜਾਂਦੇ ਆ। ਫਿਰ ਇਹਨਾਂ ਨੂੰ ਵਿੱਚੋਂ ਰਾਇ ਬਣੀ ਵੀ ਚੌਆਂ ਬਦਲ ਦਈਏ ਟਰੈ ਇਹਦੀਆਂ ਮਸ਼ੀਨ ਦੀਆਂ,
ਇਹਦੇ ਵੱਲੋਂ ਜੇ ਗਲਤੀ ਹੋ ਗਈ ਕੈਮਰੇ 'ਚ ਫੜਿਆ ਜਾਏਗਾ। ਬਾਬੇ ਨੂੰ ਹੱਸਦਾ, ਮੈਂ ਕਿਹਾ ਜੇ ਗਲਤੀ ਹੋ ਗਈ ਬਾਬਾ ਕੈਮਰੇ 'ਚ ਫੜਿਆ ਜਾਏਗਾ।
ਜਾਂ ਕੋਈ ਬੀਜ ਨੰਗਾ ਉਹਦੇ ਉੱਤੇ ਮਿੱਟੀ ਪਾ ਰਹੇ ਆ।
ਹਾਂ।
ਅਤੇ ਸਾਰੇ ਬੰਦੇ ਵਧੀਆ ਮਿਹਨਤ ਕਰਦੇ ਆ, ਪੂਰਾ ਕੰਮ ਕਰਦੇ ਆ। ਆਹ ਚੌਆਂ ਬਦਲਣ ਲੱਗ ਗਏ, ਚੌਆਂ ਘਸੀਆਂ ਪਈਆਂ ਸੀ। ਅਤੇ ਚਲੋ ਜੀ।